ਵੀਰ ਜੀ, ਕੀ ਘਟਨਾ ਹੋਈ ਸੀ ਕੱਲ, ਕੀ ਮਾਮਲਾ ਸੀ?
ਬਾਈ ਜੀ, ਮੈਂ ਆਪਦੀ ਦੁਕਾਨ ਤੇ ਜਾ ਰਿਹਾ ਸੀ ਤੇ ਉਹ ਪੇਸ਼ੈਂਟ ਦੀ ਮੁੰਡਾ ਪਾਰਟਨਰ ਨਾਲ ਉਹਦੀ ਬੇਟੀ ਬਿਮਾਰ ਸੀ ਤੇ ਬੋਰ ਨੂੰ ਮੁੜਨਾ ਸੀ ਮੈਂ ਉੱਥੋਂ ਬੱਸ ਅੱਡੇ ਤੋਂ। ਸਾਢੇ ਕੁ ਗਿਆਰਾਂ ਵਜੇ ਦੀ ਗੱਲ ਆ, ਗੱਡੀ ਦੇ ਅੱਗੇ ਆਣ ਕੇ ਖੜ੍ਹ ਗਏ ਸ਼ਿਵ ਸੈਨਾ ਦੇ। ਮੈਨੂੰ ਤਾਂ ਪਤਾ ਨਹੀਂ ਕੌਣ ਆ ਕੌਣ ਨਹੀਂ। ਮੈਂ ਹਾਰਨ ਹੂਰਨ ਮਾਰੇ ਪਹਿਲਾਂ, ਬਾਅਦ ਚ ਮੈਂ ਆਖਿਆ ਵੀ ਰਿਕੁਐਸਟ ਕੀਤੀ, ਮੈਨੂੰ ਜਾ ਲੈਣ ਦਿਓ। ਕਹਿੰਦੇ ਵੀ ਨਹੀਂ ਜਾਣ ਦੇਣਾ ਬਈ। ਮੈਂ ਕਿਹਾ ਗੱਡੀ ਵਾਪਸ ਵੀ ਨਹੀਂ ਮੁੜਦੀ, ਮੈਂ ਕਿੱਧਰ ਦੀ ਕੱਢਾਂ? ਤੇ ਮੈਂ ਕਿਹਾ ਚੱਲ ਠੀਕ ਹੈ, ਮੈਂ ਪਰਲੇ ਪਾਸੇ ਟੱਪ ਜਾਂਦਾ। ਕਹਿੰਦਾ ਐ ਕਿਵੇਂ ਟੱਪ ਜਾਏਗਾ? ਆਣ ਕੇ ਗੱਡੀ ਦੀ ਚਾਬੀ ਕੱਢ ਲਈ ਤੇ ਗਲ ਪੈ ਗਏ। ਸਿੱਖੜਾ ਕੇ ਉਹਨੂੰ ਕਿਹਾ ਫੜ ਲਓ ਸਿੱਖੜੇ ਨੂੰ, ਤੇ ਪੱਗ ਲਾਹੁਣ ਦੀ ਕੋਸ਼ਿਸ਼ ਕੀਤੀ, ਮੈਂ ਪੱਗ ਤਾਂ ਨਹੀਂ ਲਾਹੁਣ ਦਿੱਤੀ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਾ, ਤਿੱਖੀਆਂ ਚੀਜ਼ਾਂ ਨਾਲ ਉਹਨਾਂ ਨੇ ਮੇਰਾ ਤੇ ਵਾਰ ਕੀਤਾ, ਕੜਿਆਂ ਨਾਲ, ਤੇ ਕੁੱਟਮਾਰ ਮੇਰੀ ਕੀਤੀ ਹੈ।
ਕਿੰਨੇ ਜਣੇ ਸੀ? ਕੋਈ ਪੁਲਿਸ ਵੱਲੋਂ ਕਿਸ ਤਰ੍ਹਾਂ ਕਾਰਵਾਈ ਕੀਤੀ?
ਪੁਲਿਸ ਨੇ ਕੋਲ ਖੜ੍ਹ ਕੇ ਕਟਾਇਆ ਜੀ। ਪੁਲਿਸ ਨੇ, ਪੁਲਿਸ ਜਿਹੜੇ ਮੁਲਾਜ਼ਮ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਉਹਨਾਂ ਨੇ ਕੋਲ ਖੜ੍ਹ ਕੇ ਇਹਨਾਂ ਨੂੰ, ਪਹਿਲੀ ਗੱਲ ਤਾਂ ਇਹਨਾਂ ਨੂੰ ਸਿਕਿਉਰਿਟੀ ਨਹੀਂ ਮਿਲਣੀ ਚਾਹੀਦੀ। ਇਹ ਸਿਕਿਉਰਿਟੀ ਦੇ ਹੱਕਦਾਰ ਨਹੀਂ ਹੈਗੇ। ਇਹ ਗੁੰਡਾ ਰਾਜ ਬਣਾਇਆ ਇਹਨਾਂ ਨੇ ਆਪਦਾ ਤੇ ਬਸ ਇਹਨਾਂ ਉਹੋ ਜਿਹੀ ਸਰਕਾਰਾਂ ਜਿਹੜੀਆਂ ਇਹਨੂੰ ਸਿਕਿਉਰਿਟੀ ਦੇ ਦਿੰਦੀਆਂ, ਮਾੜਾ ਵੀ ਸਮਝ ਕੇ ਸਿਕਿਉਰਿਟੀ ਦੇਣੀ ਚਾਹੀਦੀ ਹੈ ਇਹਨਾਂ ਨੂੰ।
ਹੁਣ ਹੁਣ ਤੱਕ ਪੁਲਿਸ ਨੇ ਕੀ ਕਾਰਵਾਈ ਕੀਤੀ ਗਈ ਹੈ? ਕੋਈ ਗ੍ਰਿਫਤਾਰੀਆਂ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ ਹੋਇਆ ਮਾਮਲਾ ਦਰਜ?
ਇਹ ਦੋ ਸੌ ਪਚਾਨਵੇਂ ਏ ਦਾ ਉਹਨਾਂ ਦੀ ਕੀਤਾ ਜੀ, ਪਰ ਉਹ ਮੇਨ ਦੋਸ਼ੀ ਨਹੀਂ ਅਜੇ ਤੱਕ ਫੜੇ ਗਏ ਜੀ। ਹਾਂਜੀ। ਕਾਰਵਾਈ ਤੋਂ ਸੰਤੁਸ਼ਟ ਹੋ? ਕਾਰਵਾਈ ਤੋਂ ਤਾਂ ਹੈਗਾ ਜੀ, ਪਰ ਮੇਨ ਦੋਸ਼ੀ ਜਿੰਨਾ ਚਿਰ ਨਹੀਂ ਫੜੇ ਜਾਂਦੇ ਉਹਨਾਂ ਚਿਰ ਆਪਾਂ ਨਹੀਂ ਹੈਗੇ ਜੀ।
ਐਫ ਆਈ ਆਰ ਦੇ ਵਿੱਚ ਜਿੰਨਾ ਦੋਸ਼ੀਆਂ ਦੇ ਨਾਮ ਤੁਸੀਂ ਚਾਹੁੰਦੇ ਹੋ, ਉਹ ਪੈ ਗਏ ਕਿ ਨਹੀਂ?
ਅਜੇ ਤੱਕ ਨਹੀਂ ਪਿਆ ਜੀ, ਕਿਸੇ ਦਾ ਨਾਂ ਨਹੀਂ ਪਿਆ।
ਨਹੀਂ ਪੈ ਗਏ, ਪੈ ਗਿਆ।
ਮੇਨ ਕਿਹੜੇ?
ਐਫ ਆਈ ਆਰ ਨਵੀਂ ਆਈ ਹੈ ਜੀ,
ਅੱਛਾ,
ਆ ਗਏ।
ਇਹਦੇ ਵਿੱਚ ਸੱਤ ਬੰਦੇ ਦੇ ਨਾਮ।
ਇੱਕ ਉਹਦਾ ਬੇਟਾ ਜੀ ਮੇਨ, ਤੇ ਬਾਕੀ ਜਿਹੜੇ ਨਾਲ ਆ ਗੁੰਡੇ ਆ, ਉਹਨਾਂ ਦੇ ਜਿਹੜੇ ਮੁਲਾਜ਼ਮ ਆ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ।